ਉੜਦੇ ਸੱਪ ਹੁੰਦੇ ਨੇ? ਉੱਡਣ ਵਾਲੇ ਸੱਪ?
ਉੱਡਣ ਵਾਲੇ ਸੱਪ ਹੁੰਦੇ ਨੇ, ਪਰ ਉਹ ਇੱਦਾਂ ਨਹੀਂ ਉੱਡਦੇ ਜਿੱਦਾਂ ਪੰਛੀ ਉੱਡਦੇ ਨੇ। ਉਹਨਾਂ ਦੇ ਕੋਈ ਪੰਖ ਨਹੀਂ ਲੱਗੇ ਹੁੰਦੇ ਹੈਗੇ ਅਤੇ ਉਹਨਾਂ ਨੂੰ ਉੱਡਣ ਵਾਲਾ ਸੱਪ ਇਸ ਲਈ ਕਹਿ ਦਿੰਦੇ ਹਾਂ ਆਪਾਂ ਕਿਉਂਕਿ ਕੁਛ ਸੱਪ ਇੱਦਾਂ ਦੇ ਹੁੰਦੇ ਜਿਹੜੇ ਜੰਪ ਮਾਰਦੇ ਨੇ।
ਹਾਂਜੀ।
ਜਿਵੇਂ ਜਿਵੇਂ ਰਸਲ ਵਾਈਪਰ ਆ।
ਰਸਲ ਵਾਈਪਰ।
ਅਤੇ ਉਹ ਕਾਫੀ ਇਕੱਠਾ ਜਿਹਾ ਹੋ ਕੇ ਨਾ ਆਪਣਾ ਮਸਕੂਲੇਚਰ ਨੂੰ, ਮਸਲਸ ਨੂੰ ਇਕੱਠੇ ਕਰਕੇ ਇੱਕਦਮ ਜਲੇਬੀ ਜਿਹੀ ਬਣ ਜਾਂਦਾ, ਉਹ ਗੋਲ ਹੋ ਜਾਂਦਾ ਬਿਲਕੁਲ ਟਾਈਟ ਹੋ ਕੇ, ਫਿਰ ਇੱਕਦਮ ਉਹ ਨਿਕਲਦਾ ਇੱਦਾਂ ਜੰਪ ਕਰਦਾ। ਔਰ ਈਵਨ ਇੱਥੇ ਮੋਹਾਲੀ ਕੇਸ ਹੋਇਆ ਸੀ, ਉਹ ਬੰਦਾ ਉਹਦੇ ਸੋਟੀ ਮਾਰਨ ਲੱਗਾ ਕਿ ਮੈਂ ਸੋਟੀ, ਉਹਨੇ ਇੱਦਾਂ ਹੀ ਚੱਕੀ ਹੋ ਸੀ ਹਲੇ ਸੋਟੀ, ਉਹਨੇ ਉਹਦੀ ਛਾਤੀ 'ਤੇ ਸਟ੍ਰਾਈਕ ਕਰਤਾ ਅਤੇ ਮਤਲਬ ਹਲੇ ਉਹਨੇ ਇੱਦਾਂ ਹੀ ਕੀਤੀ, ਕਿਉਂਕਿ ਇਹਨਾਂ ਦੀ ਸਪੀਡ ਬਹੁਤ ਜ਼ਿਆਦਾ ਹੁੰਦੀ ਹੈ। ਸਾਡੀ ਅੱਖ ਝਪਕਣ ਦੀ ਜਿਹੜੀ ਸਪੀਡ ਹੈ ਉਸ ਤੋਂ ਵੀ ਬਹੁਤ ਜ਼ਿਆਦਾ ਹੁੰਦੀ ਹੈ। ਅਸੀਂ ਮਤਲਬ ਅੱਖ ਹੀ ਨਹੀਂ ਝਪਕ ਪਾਉਂਦੇ, ਉਹਨੇ 'ਚ ਕੰਮ ਕਰ ਹਾਂ, ਤਾਂ ਹੋਰ ਇੱਕ ਸੱਪ ਹੈਗਾ ਜਿਹੜਾ ਸਪੈਸ਼ਲਾਈਜ਼ਡ ਆ ਉੜਨ ਦੇ ਵਿੱਚ ਕਹਿ ਲਓ ਜਾਂ ਗਲਾਈਡ, ਗਲਾਈਡ ਸ਼ਬਦ ਯੂਜ਼ ਕਰਾਂਗੇ ਆਪਾਂ, ਹਵਾ ਦੇ ਵਿੱਚੋਂ ਇੱਕ ਤਰੀਕੇ ਨਾਲ ਤੈਰਦਾ, ਉਹਨੂੰ ਇੰਡੀਅਨ ਪੈਰਾਡਾਈਜ਼ ਟਰੀ ਸਨੇਕ ਕਹਿ ਦਿੰਦੇ ਆ।
ਉਹਨੇ 'ਚ ਕੰਮ ਹੋ ਜਾਂਦਾ। ਹੂੰ।
ਅਤੇ ਉਹ ਆਪਣੇ ਜਿਹੜੀ ਸਰੀਰ ਹੈਗਾ ਥੱਲੇ ਉਹਦੀ, ਉਹਨੂੰ ਇੱਦਾਂ ਚਪਟਾ ਜਿਹਾ ਕਰ ਲੈਂਦਾ ਅਤੇ ਜਿਹਦੇ ਕਰਕੇ ਜਿਹੜਾ ਉਹਦੇ ਏਰੋਡਾਇਨਮਿਕਸ ਹੈਗੇ ਉਹ ਬਦਲ ਜਾਂਦੇ ਨੇ, ਹਵਾ ਦੇ ਨਾਲ ਜਿਹੜਾ ਉਹਦਾ ਕਹਿ ਲਓ ਕਿ ਤਾਲਮੇਲ ਹੈਗਾ ਉਹ ਹੋਰ ਤਰ੍ਹਾਂ ਦਾ ਹੋ ਜਾਂਦਾ।
ਹੂੰ।
ਜਦ ਫਿਰ ਉਹ ਇੱਕ ਪੇੜ ਤੋਂ ਛਾਲ ਮਾਰਦਾ, ਉਹ ਕਾਫੀ ਲੰਬੀ ਦੂਰੀ ਤੱਕ ਹਵਾ ਦੇ ਵਿੱਚੋਂ ਗਲਾਈਡ ਕਰ ਪਾਉਂਦਾ, ਤਾਂ ਕਿ ਉਹ ਰਹਿੰਦਾ ਪੇੜਾਂ ਦੇ ਉੱਤੇ ਹੈ।
ਗਲਾਈਡ ਕਰ ਪਾਉਂਦਾ,
ਉਹਨੂੰ ਇਹ ਕੁਦਰਤ ਨੇ ਖਾਸੀਅਤ ਦਿੱਤੀ ਹੈ ਕਿ ਇੱਕ ਪੇੜ ਤੋਂ ਦੂਸਰੇ ਪੇੜ 'ਤੇ ਜਾਣਾ ਉਹਨੇ ਤਾਂ ਉੱਥੋਂ ਦੀ ਉਹ ਛਾਲ ਮਾਰਦਾ ਅਤੇ ਹਵਾ ਦੇ 'ਚ ਗਲਾਈਡ ਕਰਦਾ, ਦੂਸਰੇ ਪੇੜ 'ਤੇ ਪਹੁੰਚ ਜਾਂਦਾ।
ਜ਼ਹਿਰੀਲੇ ਸੱਪ ਕਿਹੜੇ ਕਿਹੜੇ ਨੇ? ਜੇ ਆਪਾਂ ਗੱਲ ਕਰੀਏ ਵੀ ਸਭ ਤੋਂ ਜ਼ਹਿਰੀਲੇ ਸੱਪ, ਮੋਸਟ ਜਿਹੜੇ ਆ ਵੈਨਮਸ ਸਨੇਕਸ ਨੇ, ਉਹ ਕਿਹੜੇ ਕਿਹੜੇ ਨੇ?
ਦੇਖੋ, ਜ਼ਹਿਰੀਲੇ ਸੱਪ ਤਾਂ ਇੰਡੀਆ ਦੇ ਵਿੱਚ ਚਾਰ ਕੁਛ ਮੇਨ ਮੰਨੇ ਜਾਂਦੇ, ਜਿਨ੍ਹਾਂ ਕਰਕੇ ਸਭ ਤੋਂ ਜ਼ਿਆਦਾ ਸਨੇਕ ਬਾਈਟ ਡੈਥਸ ਹੁੰਦੀਆਂ ਨੇ, ਕਿਉਂਕਿ ਉਹ ਕਾਫੀ ਵਾਈਡਰ ਪੋਰਸ਼ਨ ਦੇ ਵਿੱਚ ਇੰਡੀਆ ਦੇ ਮਿਲਦੇ ਨੇ। ਮਤਲਬ ਆਪਾਂ ਇੰਡੀਆ 'ਚ ਕਿਤੇ ਵੀ ਚੱਲ ਜਾਈਏ, ਕੁਛ ਕੁਛ ਜਗ੍ਹਾ ਛੱਡ ਛੱਡ ਕੇ, ਅਤੇ ਉੱਥੇ ਉਹ ਸੱਪ ਆਪਾਂ ਨੂੰ ਮਿਲ ਜਾਣੇ ਆ। ਜਿਹੜਾ ਇੰਡੀਅਨ ਸਪੈਕਟੀਕਲਡ ਕੋਬਰਾ ਹੈ ਨਾ, ਦੂਸਰਾ ਕਰੇਟ ਹੈ ਜਾਂ ਕਾਮਨ ਕਰੇਟ ਹੈ, ਹੁਣ ਇਹਦੇ ਵਿੱਚ ਵੀ ਅੱਗੇ ਇੱਕ ਸਿੰਧ ਕਰੇਟ ਵੀ ਹੈਗਾ, ਅਤੇ ਫਿਰ ਉਸ ਤੋਂ ਬਾਅਦ ਸੌ ਸਕੇਲਡ ਵਾਈਪਰ ਹੈ, ਰਸਲ ਵਾਈਪਰ ਹੈ ਨਾ। ਇਹ ਚਾਰ ਇੱਦਾਂ ਦੇ ਕਾਫੀ ਜ਼ਿਆਦਾ ਵੈਨਮਸ ਸੱਪ ਹੈਗੇ ਨੇ ਇੰਡੀਆ ਦੇ ਵਿੱਚ, ਜਿਨ੍ਹਾਂ ਕਰਕੇ ਲੋਕਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ, ਕਿਉਂਕਿ ਇਹਦੇ ਕਰਕੇ ਸਨੇਕ ਬਾਈਟ ਡੈਥਸ ਵੀ ਹੁੰਦੀਆਂ ਨੇ ਅਤੇ ਲੋਕਾਂ ਦੇ ਕਈ ਵਾਰੀ ਅੰਗ ਹੈਗੇ ਉਹ ਵੀ ਖਰਾਬ ਹੋ ਜਾਂਦੇ ਨੇ। ਇਸ ਤੋਂ ਇਲਾਵਾ ਮਤਲਬ ਜਿਵੇਂ ਸਮੁੰਦਰੀ ਸੱਪ ਹੈਗੇ ਨੇ, ਉਹ ਜ਼ਿਆਦਾ ਜ਼ਹਿਰੀਲੇ ਹੁੰਦੇ ਨੇ, ਕਿਉਂਕਿ ਉਹਨਾਂ ਨੇ ਜਿਹੜੀ ਉਹ ਉਹਨਾਂ ਦਾ ਪ੍ਰੇ ਹੈਗੀ ਆ ਉਹ ਫਿਸ਼ ਵੀ ਆ ਉਹਦੇ ਵਿੱਚ ਹੈ ਨਾ, ਅਤੇ ਔਰ ਪਾਣੀ ਦੇ ਵਿੱਚ ਜਾਨਵਰ ਦੀ ਸਪੀਡ ਨੈਚੁਰਲੀ ਜਿਹੜੇ ਪਾਣੀ ਵਾਲੇ ਜਾਨਵਰ ਆ ਉਹ ਤੇਜ਼ ਹੁੰਦੀ ਹੈ, ਅਤੇ ਉਹ ਜੇ ਉਹਦਾ ਵੈਨਮ ਇੰਨਾ ਕੁ ਤੇਜ਼ ਨਹੀਂ ਹੋਏਗਾ ਕਿ ਉਹ ਫਿਸ਼ ਨੂੰ ਨਾਲ ਦੀ ਨਾਲ ਸੈਕਿੰਡਸ ਦੇ ਵਿੱਚ ਉਹਨੂੰ ਨਿਸ਼ਕ੍ਰਿਆ ਕਰ ਦੇਵੇ ਜਾਂ ਬਿਲਕੁਲ ਹੀ ਉਹਨੂੰ ਖਤਮ ਕਰ ਦੇਵੇ, ਤਾਂ ਉਸ ਵੈਨਮ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹ ਬਾਈਟ ਕਰੂਗਾ ਤਾਂ ਫਿਸ਼ ਅੱਗੇ ਭੱਜ ਜੂਗੀ ਕਿਤੇ।
ਮਤਲਬ ਜਿਹੜੇ ਪਾਣੀ ਦੇ ਸੱਪ ਹੁੰਦੇ ਨੇ?
ਪਾਣੀ, ਸਮੁੰਦਰੀ ਸੱਪ।
ਸਮੁੰਦਰੀ ਸੱਪ।
ਹੂੰ।
ਓਕੇ, ਜਿਹੜੇ ਸਮੁੰਦਰੀ ਸੱਪ ਹੁੰਦੇ ਨੇ ਉਹ ਜ਼ਿਆਦਾ ਜ਼ਹਿਰੀਲੇ ਹੁੰਦੇ?
ਹੂੰ। ਉਹ ਜ਼ਿਆਦਾ ਜ਼ਹਿਰੀਲੇ ਆ।
ਹੂੰ। ਮਤਲਬ ਬੰਦਾ ਕਈ ਵਾਰੀ ਇਹ ਨਾ ਹੋਵੇ, ਕੋਈ ਲੋਕੀ ਇੰਜੋਏ ਵੀ ਬੀਚਸ 'ਤੇ ਵੀ ਕਰਨ ਜਾਂਦੇ ਆ ਅਤੇ ਉੱਥੇ ਵੀ ਉਹਨਾਂ ਨੂੰ ਇਹੋ ਜਿਹੇ ਸੱਪ ਦੇਖਣ ਨੂੰ ਮਿਲ ਜਾਂਦੇ।
ਹੂੰ ਹੂੰ। ਉਹ ਹਾਂਜੀ, ਉਹ ਕਈ ਵਾਰੀ ਜਦ ਆਉਂਦਾ ਪਾਣੀ ਦੀ ਲਹਿਰ ਆਉਂਦੀ, ਉਹਨਾਂ ਨਾਲ ਬਹਿ ਕੇ ਆ ਜਾਂਦੇ ਨੇ।
ਹੂੰ। ਉਹਨਾਂ ਤੋਂ ਜਿੰਨਾ ਹੋ ਸਕੇ ਦੂਰ ਰਹਿਣਾ ਚਾਹੀਦਾ, ਬਚਾਅ ਕਰਨਾ ਚਾਹੀਦਾ ਆਪਣਾ।
ਹੂੰ। ਜਿੰਨੀ ਦੇਰ ਤੁਹਾਨੂੰ ਨੌਲੇਜ ਹੈ ਨਹੀਂ ਸੱਪ ਦੇ ਬਾਰੇ, ਕਿਸੇ ਵੀ ਸੱਪ ਦੇ ਬਾਰੇ ਕੰਪਲੀਟ ਨੌਲੇਜ, ਉਨੀ ਦੇਰ ਤੁਹਾਨੂੰ ਕੋਈ ਵੀ ਸੱਪ ਹੋਵੇ ਉਹਦੇ ਤੋਂ ਦੂਰ ਹੀ ਰਹਿਣਾ ਠੀਕ ਹੈ।
ਕੀ ਉਸਦੀ ਸੱਪਾਂ ਦੀ ਬੋਡੀ ਦੇਖ ਕੇ, ਸਕਿਨ ਕਲਰ ਦੇਖ ਕੇ ਕੁਝ ਪਤਾ ਲੱਗ ਸਕਦਾ ਵੀ ਇਹ ਵੀ ਜ਼ਹਿਰੀਲੇ ਨੇ ਕਿ ਨਹੀਂ ਨੇ?
ਹੂੰ। ਉਹ ਪਤਾ ਲੱਗ ਸਕਦਾ, ਉਹ ਲੱਗ ਸਕਦਾ ਪਤਾ, ਪਰ ਇਹ ਹੈ ਕਿ ਉਹਦੇ ਵਾਸਤੇ ਤੁਹਾਨੂੰ ਆਪਣੇ ਕਮਰੇ 'ਚ ਉਹਨਾਂ ਦੀ ਤਸਵੀਰਾਂ ਲਾਉਣੀਆਂ ਪੈਣੀਆਂ, ਰੋਜ਼ ਤੁਹਾਨੂੰ ਧੂਪ ਬੱਤੀ ਕਰਨੀ ਪੈਣੀ ਹੈ ਉਹਨਾਂ ਦੀ। ਕਹਿਣ ਦਾ ਮਤਲਬ ਤੁਹਾਨੂੰ ਰੋਜ਼ ਉਹਨਾਂ ਦੇ ਦਰਸ਼ਨ ਕਰਨੇ ਪੈਣੇ ਆ, ਦੇਖਣੇ ਪੈਣੇ ਆ ਨਾ ਰੋਜ਼ ਤੁਹਾਨੂੰ।
ਹੂੰ ਹੂੰ।
ਫਿਰ ਤੁਸੀਂ ਉਹ ਰਿਐਲਿਟੀ 'ਚ ਦੇਖੋਗੇ, ਫੋਟੋ 'ਚ ਦੇਖਿਆ, ਫਿਰ ਰਿਐਲਿਟੀ 'ਚ ਦੇਖਿਆ, ਫਿਰ ਆਪਸ 'ਚ ਕੋਰਿਲੇਟ ਕਰੋਗੇ, ਉਸ ਚੀਜ਼ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ। ਕਹਿਣ ਦਾ ਮਤਲਬ ਸੋਲਿਡ ਜਿਹੜੀ ਆਪਾਂ ਆਇਡੈਂਟੀਫਿਕੇਸ਼ਨ ਦੀ ਗੱਲ ਕਰਦੇ ਹਾਂ ਉਹਦੇ।
ਤੁਸੀਂ ਇੱਕ ਗੱਲ ਕਹੀ ਵੀ ਤੁਹਾਨੂੰ ਧੂਪ ਬੱਤੀ ਕਰਨੀ ਪਊਗੀ, ਮੈਨੂੰ ਇੱਕ ਗੱਲ ਦਿਮਾਗ 'ਚ ਆਈ ਵੀ ਕਈਆਂ ਨੂੰ ਨਾ ਸੁਪਨਿਆਂ ਦੇ ਵਿੱਚ ਵੀ ਸੱਪ ਨਜ਼ਰ ਆਉਂਦੇ ਆ।
ਹੂੰ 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 ਹੂੰ
ਤੁਹਾਡੇ ਨਾਲ ਕਈ ਸ਼ਾਇਦ ਕਿਸੇ ਨੇ ਅੱਜ ਤੱਕ ਗੱਲ ਸ਼ੇਅਰ ਕੀਤੀ ਹੋਵੇ, ਲੋਕੀ ਇਹ ਵੀ ਕਹਿ ਦਿੰਦੇ ਆ ਜਿਹਨੂੰ ਸੁਪਨੇ ਦੇ ਵਿੱਚ ਸੱਪ ਨਜ਼ਰ ਆਉਂਦੇ ਆ, ਸ਼ਾਇਦ ਉਹ ਪਿਛਲੇ ਜਨਮ ਦੇ ਵਿੱਚ ਕਿੱਥੇ ਸੱਪ ਸੀਗਾ। ਕੁਛ ਇਹੋ ਜਿਹੇ ਕੇਸਿਸ ਹੁੰਦੇ ਆ ਵੀ ਜਿਹਨਾਂ ਨੂੰ ਸੁਪਨਿਆਂ ਦੇ ਵਿੱਚ ਨਜ਼ਰ ਆਉਂਦੇ ਹੋਣ?
ਹੂੰ। ਸੁਪਨਿਆਂ 'ਚ ਲੋਕਾਂ ਨੂੰ ਆਉਂਦੇ ਆ ਸੱਪ ਨਜ਼ਰ, ਅਤੇ ਮੇਰੇ ਕੋਲ ਵੀ ਮਤਲਬ ਲੋਕ ਜ਼ਿਕਰ ਕਰਦੇ ਆ ਇਸ ਚੀਜ਼ ਦਾ ਕਿ ਕੀ ਕਰੀਏ, ਕੀ ਹੱਲ ਕਰੀਏ, ਹੈ ਨਾ।
ਹੂੰ
ਪਰ ਉਹ ਬੇਸਿਕਲੀ ਸਾਈਕੋਲੋਜੀਕਲ ਚੀਜ਼ ਆ, ਮਤਲਬ ਦਿਮਾਗ ਦੇ ਨਾਲ ਰਿਲੇਟਿਡ ਆ, ਜਾਂ ਕਈ ਵਾਰੀ ਨਾ ਬੰਦਾ ਕੋਈ ਇੱਦਾਂ ਦੀ ਸਥਿਤੀਆਂ ਦੇ ਵਿੱਚ ਫਸਿਆ ਹੁੰਦਾ, ਉਹਦੇ ਕਰਕੇ ਵੀ ਉਹਨੂੰ ਇੱਦਾਂ ਦੇ ਸੁਪਨੇ ਆਉਣ ਲੱਗ ਜਾਂਦੇ ਨੇ।
ਹੂੰ
ਜਾਂ ਕਈ ਵਾਰੀ ਇਹ ਹੁੰਦਾ ਕਿ ਉਹਨੇ ਉਹ ਡਰਿਆ ਇੰਨਾ ਹੁੰਦਾ ਸੱਪਾਂ ਤੋਂ, ਉਹਨੇ ਸੱਪ ਦੇਖ ਲਏ, ਹੈ ਨਾ, ਉਸ ਤੋਂ ਬਾਅਦ ਵੀ ਉਹਨੂੰ ਇਹ ਹੋਣ ਲੱਗ ਜਾਂਦਾ ਕਿ ਸੁਪਨੇ ਆਉਣ ਲੱਗ ਜਾਂਦੇ ਆ।
ਹੂੰ ਹੂੰ। ਇਹ ਸੁਪਨੇ ਤੇ ਮਤਲਬ ਗੱਲ ਹੈ ਵਾ, ਕਦੇ ਕਿਸੇ ਨੇ ਦੇਖਿਆ ਜਾਂ ਵੈਸੇ ਹੀ ਦੇਖੇ ਤੋਂ ਬਿਨਾਂ ਹੀ ਬੰਦੇ ਦੇ ਅੰਦਰ ਡਰ ਜਿਹਾ ਪੈਦਾ ਹੋ ਜਾਂਦਾ ਵੀ ਸੱਪਾਂ ਦਾ, ਵੀ ਇਹ ਡਰ ਤਾਂ ਹੁੰਦਾ ਹੀ ਲੋਕਾਂ ਦੇ ਅੰਦਰ।
ਇੱਦਾਂ ਵੀ ਹੋ ਜਾਂਦਾ, ਇੱਦਾਂ ਦੇ ਕੇਸ ਵੀ ਸੁਣੇ ਆ।
ਹੂੰ। ਇੱਕ ਇਹ ਵੀ ਹੂੰ, ਇੱਕ ਇਹ ਵੀ ਮੈਂ ਬੜੀ ਚੀਜ਼ ਦੇਖੀ ਹੈ ਵੀ ਲੋਕੀ ਜਦੋਂ, ਕਿਉਂਕਿ ਕਿੰਗ ਕੋਬਰਾ ਨੂੰ ਨਾ ਆਪਾਂ ਜੇ ਗੱਲ ਕਰੀਏ ਤਾਂ ਕਿੰਗ ਕੋਬਰਾ ਨੂੰ ਲੋਕੀ ਇੱਜ਼ਤ ਵੀ ਬੜੀ ਦਿੰਦੇ ਆ, ਧਰਮ ਨਾਲ ਵੀ ਜੋੜਿਆ ਜਾਂਦਾ।
ਹੂੰ ਹੂੰ।
ਜੇ ਆਪਾਂ ਸ਼ਿਵ ਜੀ ਦੀ ਗੱਲ ਕਰਦੇ ਹਾਂ ਤਾਂ ਸ਼ਿਵ ਜੀ ਦੀ ਸ਼ਿਵ ਜੀ ਨਾਲ ਵੀ ਜੋੜਿਆ ਜਾਂਦਾ, ਉਹਨਾਂ ਦੇ ਗਲੇ ਦੇ ਵਿੱਚ ਜੇ ਲਿਪਟਿਆ ਹੋਇਆ ਸੱਪ।
ਹਾਂਜੀ। ਹੂੰ। ਇੰਡੀ ਉਹ ਇੰਡੀਅਨ ਸਪੈਕਟੀਕਲਡ ਕੋਬਰਾ।
ਅੱਛਾ, ਉਹ ਇੰਡੀਅਨ ਸਪੈਕਟੀਕਲ ਕੋਬਰਾ, ਮਤਲਬ ਕੋਬਰਾ ਨੂੰ ਜਿਹੜਾ ਹੈ, ਹਾਂ ਕੋਬਰਾ ਕਹਿ ਲੈਂਦੇ।
ਹੂੰ। ਸੋ ਕੋਬਰਾ ਕਹਿ ਲਓ ਆਪਾਂ, ਚਲੋ। ਹੂੰ
ਅਤੇ ਕੋਬਰਾ ਦੀ ਜਿਹੜੀ ਹੈ ਉਹ ਲੋਕੀ ਕਈ ਵਾਰੀ ਇਹ ਵੀ ਦੇਖਣ ਦੇ ਵਿੱਚ ਆਇਆ, ਜੇ ਕਿਸੇ ਦੇ ਘਰੇ ਕੋਈ ਕੋਬਰਾ ਨਿਕਲਦਾ, ਲੋਕੀ ਉਹਨੂੰ ਮੱਥਾ ਟੇਕਣਾ ਤੱਕ ਸ਼ੁਰੂ ਕਰ ਦਿੰਦੇ ਆ।
ਹੂੰ ਹੂੰ।
ਇਹੋ ਜਿਹੇ ਕੇਸਿਸ ਦੇ ਵਿੱਚ ਕੀ ਕਰਨਾ ਚਾਹੀਦਾ? ਕਿ ਇਸ ਤਰੀਕੇ ਨਾਲ ਮੱਥਾ ਟੇਕਣਾ ਚਾਹੀਦਾ ਜਾਂ ਉੱਥੋਂ ਦੂਰ ਹੋ ਜਾਣਾ ਚਾਹੀਦਾ?
ਚਲੋ ਦੂਰੋਂ ਮੱਥਾ ਟੇਕ ਲਿਆ ਤਾਂ ਹੋਰ ਗੱਲ ਹੈ, ਬਟ ਨੇੜਿਓਂ ਜੇ ਮੱਥਾ ਟੇਕ ਰਹੇ ਹੋ ਤਾਂ ਉਹ ਕੰਮ ਖਰਾਬ ਹੋ ਜਾਂਦਾ। ਹੁਣ ਉਹਦੀ ਇੱਕ ਐਗਜ਼ਾਮਪਲ ਹੀ ਦੱਸਦਾ ਤੁਹਾਨੂੰ। ਪਿੱਛੇ ਇੱਕ ਮੇਰੇ ਖਿਆਲ ਜ਼ਿਆਦਾ ਪੁਰਾਣੀ ਗੱਲ ਨਹੀਂ ਹੈ, ਤਿੰਨ ਚਾਰ ਦਿਨ ਦੀ ਪੁਰਾਣੀ ਗੱਲ ਹੋਣੀ ਹੈ।
ਹੂੰ।
ਅੰਮ੍ਰਿਤਸਰ ਕੋਈ ਸਨੇਕ ਕੈਚਰ ਹੈਗਾ, ਉਹਨੇ ਕੋਬਰਾ ਨੂੰ ਫੜਿਆ, ਉਹਨੇ ਹੈਂਡ ਮਤਲਬ ਫੜ ਲਿਆ ਉਹਨੂੰ।
ਹਾਂਜੀ ਹਾਂਜੀ ਹਾਂਜੀ। ਫੜਿਆ।
ਉਸ ਤੋਂ ਬਾਅਦ ਉਹਦਾ ਕੰਮ ਸੀਗਾ ਉਹਨੂੰ ਕੈਪਚਰ ਕਰ ਲਵੇ, ਕਿਸੇ ਕੰਟੇਨਰ ਦੇ ਵਿੱਚ ਪਾ ਲਵੇ।
ਹੂੰ
ਪਰ ਉਹ ਕੀ ਕਰਨ ਲੱਗ ਗਿਆ, ਸਾਵਣ ਦਾ ਮਹੀਨਾ ਜੀ, ਉਹਨੇ ਉਹਦਾ ਸਿਰ ਫੜ ਲਿਆ, ਗਰਦਨ ਫੜ ਲਈ ਉਹਦੀ, ਔਰ ਉਹ ਲੋਕਾਂ ਨੂੰ ਕਹਿਣ ਲੱਗ ਗਿਆ ਕਿ ਆਹ ਤੁਸੀਂ ਮੱਥਾ ਟੇਕ ਲਓ, ਹੱਥ ਲਾ ਹੱਥ ਲਾ ਲਾ ਕੇ ਉਹ ਮੱਥਾ ਟੇਕ ਰਹੇ ਨੇ।
ਹੂੰ
ਉਹ ਵਾਲਾ ਮੱਥਾ ਟੇਕਣਾ ਉਹ ਉਹਦੇ ਲਈ ਭਾਰੀ ਹੋ ਗਿਆ, ਕਿਉਂਕਿ ਅ, ਉਹ ਉਹਨੂੰ ਬਾਈਟ ਹੋ ਗਈ ਉਸ ਤੋਂ ਬਾਅਦ। ਜਿਹੜਾ ਸਨੇਕ ਕੈਚਰ ਹੈਗਾ, ਉਹਨੂੰ ਬਾਈਟ ਹੋ ਗਈ ਤੇ ਉਹ ਹਸਪੀਟਲਾਈਜ਼ ਹੋਇਆ ਫਿਰ ਬਾਅਦ 'ਚ। ਤੇ ਮਤਲਬ ਦੂਰੋਂ ਤੁਸੀਂ ਕੋ- ਕੋਈ ਚੀਜ਼ ਕਰ ਰਹੇ ਹੋ ਤਾਂ ਹਰ ਇੱਕ ਚੀਜ਼ ਦਾ ਹਰੇਕ ਸੇਫ ਡਿਸਟੈਂਸ ਹੈ ਨਾ। ਔਰ ਜਾਨਵਰ ਨੂੰ ਜੇ ਤੁਸੀਂ ਸਿਰ ਤੋਂ ਫੜ ਰਹੇ ਹੋ ਤਾਂ ਉਹ ਬਹੁਤ ਜ਼ਿਆਦਾ ਗੁੱਸੈਲ ਹੋ ਜਾਂਦਾ, ਗੁੱਸੇ ਦੇ ਵਿੱਚ ਆ ਜਾਂਦਾ, ਕਿਉਂਕਿ ਅ, ਹਰੇਕ ਜਾਨਵਰ ਜਾਂ ਈਵਨ ਬੰਦੇ ਨੂੰ ਵੀ ਕੁਦਰਤ ਨੇ ਇਹ ਚੀਜ਼ ਬਖਸ਼ੀ ਹੋਈ ਆ ਕਿ ਸਿਰ ਬਚਾਉਣਾ।
ਹਾਂਜੀ, ਬਿਲਕੁਲ।
ਤੇ ਕਈ ਵਾਰੀ ਜਿੱਦਾਂ ਹੁੰਦਾ ਕਿ ਅਸੀਂ ਗਿਰਨ ਲੱਗਦੇ ਹਾਂ, ਸਾਡੇ ਹੱਥ ਤਾਂ ਹੀ ਆਟੋਮੈਟਿਕਲੀ ਉਸ ਤਰੀਕੇ ਨਾਲ ਮੂਹਰੇ ਆ ਜਾਂਦੇ ਨੇ ਕਿ ਸਿਰ ਬਚ ਜਾਵੇ ਜਾਂ ਵੈਸੇ ਵੀ ਮਤਲਬ ਕੁਛ ਸਾਨੂੰ ਐਂ ਲੱਗਦਾ ਕਿ ਉੱਤੇ ਕੁਝ ਗਿਰਨ ਵਾਲਾ, ਸਾਡੇ ਹੱਥ ਸਿਰ ਵੱਲ ਨੂੰ ਜਾਂਦੇ ਨੇ, ਕਿਉਂਕਿ ਸਿਰ ਜਿਹੜਾ ਹੈਗਾ ਇੰਪੋਰਟੈਂਟ ਹੈ।
ਵੀ ਸਿਰ ਸਿਰ ਤੇ ਸੱਟ ਨਾ ਲੱਗੇ। ਹੂੰ
ਜੇ ਇਹ ਗਿਆ ਤਾਂ ਮਤਲਬ ਸਾਰਾ ਸਰੀਰ ਗਿਆ।
ਹੂੰ
ਉਂਗਲੀ ਵੱਢ ਹੋ ਜੂ, ਕੁਛ ਹੋ ਜੂਗਾ, ਚੱਲ ਜੂਗਾ ਕੰਮ।
ਹੂੰ ਤੁਸੀਂ ਅਹ, ਮੈਂ ਸ਼ਿਵ ਜੀ ਦੇ ਗੱਲ ਕੀਤੀ ਤੇ ਉਹ ਕਿਹੜਾ ਸਨੇਕ ਹੁੰਦਾ?
ਉਹ ਇੰਡੀਅਨ ਸਪੈਕਟੀਕਲਡ ਕੋਬਰਾ ਦਿਖਾਇਆ ਜਾਂਦਾ ਜਿਹੜਾ ਤਸਵੀਰਾਂ ਦੇ ਵਿੱਚ ਆਪਾਂ ਦੇਖਦੇ ਹਾਂ।
ਹੂੰ ਤੇ ਉਹ ਵੈਸੇ ਕਿੱਦਾਂ ਦਾ ਹੁੰਦਾ ਹੈ ਜਾਂ ਉਹ ਪੋਇਜ਼ਨਸ ਸਨੇਕ ਹੁੰਦਾ?
ਉਹ ਵੈਨਮਸ ਹੈ, ਕਾਫੀ ਵੈਨਮਸ ਹੈ। ਜਿਹੜੇ ਆਪਾਂ ਇੰਡੀਆ ਦੇ ਚਾਰ ਇਹੋ ਜਿਹੇ ਜ਼ਹਿਰੀਲੇ ਜ਼ਮੀਨ ਤੇ ਰਹਿਣ ਵਾਲੇ ਸੱਪਾਂ ਦੀ ਗੱਲ ਕਰ ਰਹੇ ਹਾਂ, ਜਿਨ੍ਹਾਂ ਕਰਕੇ ਸਭ ਤੋਂ ਵੱਧ ਲੋਕਾਂ ਦੀ ਡੈਥ ਹੁੰਦੀ ਹੈ, ਉਹਨਾਂ ਦੇ ਵਿੱਚ ਇੱਕ ਹੈ ਉਹ।
ਹੂੰ ਅ, ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਵੈਨਮਸ ਸਨੇਕ ਕਿਹੜਾ?
ਅ, ਸਭ ਤੋਂ ਜ਼ਿਆਦਾ ਤਾਂ ਦੇਖੋ ਅ, ਇੱਕ।